ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਆਪ ਸਭ ਨਾਲ ਇੱਕ ਗੁਰੂ ਸਿੱਖ ਦੇ ਪ੍ਰੇਮ ਦੀ ਗੱਲ ਸਾਂਝੀ ਕਰਨ ਜਾ ਰਹੀ ਹਾਂ। ਇੱਕ ਸਮੇਂ ਦੀ ਗੱਲ ਹੈ ਕਿ ਸਤਿਗੁਰੂ ਹਜ਼ੂਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਸੇ ਦੀ ਧਰਤੀ ਤੇ ਇੱਕ ਜਗ੍ਹਾ ਦੀਵਾਨ ਲਗਾਇਆ ਹੋਇਆ ਸੀ। ਇੱਕ ਸੈਦਾ ਨਾਮ ਦਾ ਮਲਾਹ ਗਰੀਬੜਾ, ਜੋ ਵੀ ਦੀਵਾਨ ਦੇ ਵਿੱਚ ਸੰਗਤ ਆਉਂਦੀ ਸੀ, ਉਸ ਨੂੰ ਨਦੀ ਪਾਰ ਕਰਵਾਉਂਦਾ ਸੀ। ਜਦੋਂ ਬੇੜੀ ਵਿੱਚ ਸੰਗਤਾਂ ਬੈਠ ਜਾਂਦੀਆਂ, ਗੁਰੂ ਦੇ ਮਿਲਣ ਦੀਆਂ, ਗੁਰੂ ਦੇ ਪ੍ਰੇਮ ਦੀਆਂ ਆਪਸ ਵਿੱਚ ਗੱਲਾਂ ਕਰਦੇ, ਜੋ ਸੈਦੇ ਨਾਮ ਦਾ ਮਲਾਹ ਬੇੜੀ ਚਲਾਉਂਦਾ, ਉਹ ਬੜੀ ਤਵੱਜੋ ਨਾਲ, ਪ੍ਰੇਮ ਨਾਲ ਸਾਧ ਸੰਗਤ ਦੀਆਂ ਗੱਲਾਂ ਸੁਣਦਾ। ਕੁਝ ਸੰਗਤਾਂ ਨੇ ਮਲਾਹ ਨੂੰ ਕਿਹਾ ਕਿ ਤੁਸੀਂ ਵੀ ਸਾਡੇ ਨਾਲ ਚਲੋ, ਗੁਰੂ ਗੋਬਿੰਦ ਸਿੰਘ ਜੀ ਦਾ ਦੀਵਾਨ ਲੱਗਾ ਹੈ। ਸੈਦੇ ਦੇ ਮਨ ਵਿੱਚ ਅੰਦਰੋਂ ਅੰਦਰ ਸੰਗਤਾਂ ਦਾ ਪ੍ਰੇਮ ਪਿਆਰ ਦੇਖ ਕੇ, ਰੂਹਾਨੀਅਤ ਦੀਆਂ ਗੱਲਾਂ ਬਾਤਾਂ ਸੁਣ ਕੇ ਇੱਕ ਤੜਪ ਉਸਦੇ ਅੰਦਰ ਜਾਗ ਪਈ। ਫਿਰ ਉਹ ਇਹ ਗੱਲ ਸੋਚਦਾ, ਜੇ ਮੈਂ ਦੀਵਾਨ ਸੁਣਨ ਚਲਾ ਗਿਆ ਸੰਗਤ ਦੇ ਨਾਲ ਤਾਂ ਮੇਰੀ ਰੋਜ਼ੀ ਰੋਟੀ ਦਾ ਮਸਲਾ ਰਹਿ ਜਾਣਾ, ਗਰੀਬ ਬੰਦਾ ਹਾਂ ਮੈਂ, ਫਿਰ ਜੋ ਸੰਗਤ ਆਉਂਦੀ ਆ ਉਹਨਾਂ ਨੂੰ ਨਦੀ ਕੌਣ ਪਾਰ ਕਰਵਾਏਗਾ। ਉਸਦੇ ਮਨ ਵਿੱਚ ਦੋਨੋਂ ਵਿਚਾਰ ਚੱਲਦੇ, ਇੱਕ ਰੋਜ਼ੀ ਰੋਟੀ ਦਾ, ਦੂਜਾ ਸੰਗਤ ਨੂੰ ਨਦੀ ਪਾਰ ਕਰਵਾਉਣ ਦਾ। ਇਹਨਾਂ ਦੋਨਾਂ ਵਿਚਾਰਾਂ ਦੇ ਬੰਧਨਾਂ ਦੇ ਵਿੱਚ ਬੱਝਾ ਹੋਇਆ ਸੀ। ਉਸਨੇ ਉਸ ਮਾਲਕ ਨੂੰ ਯਾਦ ਕੀਤਾ ਤੇ ਕਿਹਾ ਕਿ ਜੇਕਰ ਤੂੰ ਸੱਚਾ ਗੁਰੂ ਹੈ, ਜੇਕਰ ਤੂੰ ਜਾਣੀ ਜਾਣ ਹੈ, ਮੇਰੀ ਤੇਰੇ ਅੱਗੇ ਇਹੀ ਅਰਦਾਸ ਹੈ ਮਾਲਕਾ ਕਿ ਤੂੰ ਮੈਨੂੰ ਇਸ ਨਦੀ ਦੇ ਕਿਨਾਰੇ ਤੇ ਆਣ ਕੇ ਆਪਣੇ ਦਰਸ਼ਨ ਦੀਦਾਰ ਨਾਲ ਨਿਹਾਲ ਕਰ ਦੇਵੇਂ ਤਾਂ ਮੈਂ ਤੈਨੂੰ ਮੰਨਾਂ। ਸੈਦੇ ਦੀ ਇਹ ਅਰਦਾਸ ਗੁਰੂ ਤੱਕ ਪਹੁੰਚ ਗਈ। ਉਹ ਜਾਣੀ ਜਾਣ ਸੀ, ਸਭ ਕੁਝ ਜਾਣਦੇ ਸੀ। ਉਹਨਾਂ ਨੇ ਤੁਰੰਤ ਹੀ ਉਸੇ ਵੇਲੇ ਹੀ ਆਪਣੇ ਸੇਵਾਦਾਰਾਂ ਨੂੰ ਹੁਕਮ ਦਿੱਤਾ ਕਿ ਅਸੀਂ ਸਰਸਾ ਨਦੀ ਦੇ ਪਾਰ ਜਾਣਾ, ਚਲੋ। ਸੇਵਾਦਾਰਾਂ ਨੇ ਗੁਰੂ ਦੇ ਕਹਿਣ ਮੁਤਾਬਕ ਸਭ ਬੰਦੋਬਸਤ ਕਰ ਦਿੱਤੇ। ਸਿਰਸਾ ਨਦੀ ਤੇ ਜੋ ਮਲਾਹ ਹੁੰਦੇ, ਉਹਨਾਂ ਸਭ ਨੂੰ ਇਹ ਖਬਰ ਮਿਲ ਗਈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਿਰਸਾ ਨਦੀ ਤੋਂ ਪਾਰ ਜਾਣਾ ਦੀਵਾਨ ਲਗਾਉਣ। ਜਿੰਨੇ ਵੀ ਸਿਰਸਾ ਨਦੀ ਦੇ ਮਲਾਹ ਹੁੰਦੇ, ਉਹਨਾਂ ਸਭ ਦੇ ਬੇੜੇ ਨਵੇਂ ਸੋਹਣੇ ਫੁੱਲਾਂ ਵਾਲੇ ਹੁੰਦੇ ਤੇ ਉਹ ਸਾਰੇ ਚਾਹੁੰਦੇ ਕਿ ਗੁਰੂ ਸਾਡੇ ਬੇੜੇ ਵਿੱਚ ਬੈਠਣ।
ਉਧਰ ਸੈਦਾ ਮਲਾਹ ਆਪਣੇ ਪੁਰਾਣੇ ਬੇੜੇ ਨੂੰ ਦੇਖ ਕੇ ਉਦਾਸ ਜਿਹਾ ਹੋ ਕੇ ਇੱਕ ਪਾਸੇ ਬੈਠ ਗਿਆ ਤੇ ਸੋਚਦਾ, ਮੇਰਾ ਤਾਂ ਬੇੜਾ ਚੰਗਾ ਨਹੀਂ ਹੈ, ਨਾ ਹੀ ਇਸ ਦੀ ਕੋਈ ਸਜਾਵਟ ਹੈ। ਮੈਂ ਗਰੀਬ ਬੰਦਾ, ਮੇਰੇ ਕੱਪੜੇ ਵੀ ਪਾਟੇ ਨੇ। ਗੁਰੂ ਨੇ ਨਹੀਂ ਬਹਿਣਾ ਮੇਰੇ ਬੇੜੇ ਵਿੱਚ, ਨਾ ਹੀ ਮੇਰੇ ਵੱਲ ਆਉਣਾ ਹੈ। ਗੁਰੂ ਨੇ ਸੋਹਣੇ ਬੇੜੇ ਵਿੱਚ ਬਹਿਣਾ, ਮੇਰੇ ਵੱਲ ਨਹੀਂ ਆਉਣਾ। ਉਹ ਉਦਾਸ ਹੋ ਕੇ ਬੈਠ ਜਾਂਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਸਿਰਸਾ ਨਦੀ ਦੇ ਕਿਨਾਰੇ ਪਹੁੰਚੇ, ਸਾਰੇ ਸੋਹਣੇ ਸੋਹਣੇ ਬੇੜਿਆਂ ਵਾਲੇ, ਜਿਹਨਾਂ ਨੇ ਬੇੜੇ ਸਜਾਏ ਹੁੰਦੇ, ਗੁਰੂ ਜੀ ਨੂੰ ਇਸ਼ਾਰੇ ਵੀ ਕਰਦੇ ਕਿ ਮੇਰੇ ਬੇੜੇ 'ਚ ਬੈਠੋ, ਮੇਰੇ ਵਿੱਚ ਬੈਠੋ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੇ ਸੋਹਣੇ ਬੇੜਿਆਂ ਵੱਲ ਤੱਕਿਆ ਤੱਕ ਨਹੀਂ। ਉਹ ਸੈਦੇ ਦੇ ਬੇੜੇ ਦੇ ਕੋਲ ਜਾ ਕੇ ਖਲੋ ਗਏ। ਸੈਦੇ ਨੂੰ ਕਿਹਾ, ਚੱਲ ਬਈ ਸਿੰਘਾ, ਚਲਾ ਬੇੜਾ, ਤੇਰੇ ਕਰਕੇ ਅਸੀਂ ਤੇਰੇ ਬੇੜੇ 'ਚ ਆਣ ਬੈਠੇ ਹਾਂ। ਜਦੋਂ ਸੈਦੇ ਦੇ ਬੇੜੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਬੈਠ ਜਾਂਦੇ ਸੇਵਾਦਾਰਾਂ ਸਮੇਤ, ਤੇ ਸੈਦੇ ਦਾ ਬੈਰਾਗ ਜਾਗ ਜਾਂਦਾ, ਉਸ ਦੀ ਲਿਵ ਅੰਦਰੋਂ ਗੁਰੂ ਨਾਲ ਜੁੜ ਜਾਂਦੀ। ਉਹ ਨਦੀ ਦੇ ਵਿੱਚ ਬੇੜਾ ਚਲਾਈ ਜਾਂਦਾ ਤੇ ਗੁਰੂ ਦੇ ਦਰਸ਼ਨ ਕਰੀ ਜਾਂਦਾ, ਕਰੀ ਜਾਂਦਾ। ਆਪਣੇ ਆਪ ਦੇ ਨਾਲ ਅੰਦਰੋਂ ਗੁਰੂ ਨਾਲ ਗੱਲਾਂ ਕਰਦਾ ਕਿ ਮਾਲਕਾ, ਅੱਜ ਮੈਨੂੰ ਮੌਕਾ ਦਿੱਤਾ ਦਰਸ਼ਨ ਕਰਨ ਦਾ, ਮੈਨੂੰ ਅੱਜ ਰੱਜ ਕੇ ਦਰਸ਼ਨ ਕਰ ਲੈਣ ਦੇ। ਉਹ ਦਰਸ਼ਨ ਕਰਦਾ ਕਰਦਾ ਬੇੜੀ ਨੂੰ ਨਦੀ ਦੇ ਵਿੱਚ ਹੀ ਬਾਰ-ਬਾਰ ਘੁਮਾਈ ਜਾਂਦਾ। ਸੇਵਾਦਾਰ ਜੋ ਹੁੰਦੇ ਬੈਠੇ ਗੁਰੂ ਜੀ ਨਾਲ, ਉਹ ਵੀ ਗੁਰੂ ਜੀ ਨੂੰ ਕਹਿਣ ਲੱਗ ਪਏ, ਲੱਗਦਾ ਅੱਜ ਨਹੀਂ ਇਸ ਨੇ ਸਾਨੂੰ ਪਾਰ ਲਗਾਉਣਾ। ਬੇੜੇ ਨੂੰ ਇੱਧਰ ਉੱਧਰ ਹੀ ਘੁਮਾਈ ਜਾਂਦਾ ਹੈ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਸੈਦੇ ਮਲਾਹ ਨੂੰ ਕਿਹਾ, ਚੱਲ ਬਈ ਸਿੰਘਾ, ਸਾਨੂੰ ਹੁਣ ਲਾ ਦੇ ਨਦੀ ਦੇ ਕਿਨਾਰੇ, ਹੁਣ ਤਾਂ ਸੰਗਤਾਂ ਵੀ ਪਰੇਸ਼ਾਨ ਹੋ ਗਈਆਂ। ਤੇ ਸੈਦੇ ਨੇ ਬੇੜੇ ਨੂੰ ਕਿਨਾਰੇ ਲਾ ਦਿੱਤਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਬੇੜੇ ਤੋਂ ਬਾਹਰ ਉਤਰੇ, ਸੈਦੇ ਨਾਲ ਕਿਰਾਏ ਦੀ ਗੱਲ ਕੀਤੀ ਕਿ ਕਿੰਨਾ ਕਿਰਾਇਆ ਬਣਿਆ, ਕਿੰਨਾ ਕਿਰਾਇਆ ਦਈਏ ਤੈਨੂੰ? ਸੈਦਾ ਗੁਰੂ ਗੋਬਿੰਦ ਸਿੰਘ ਜੀ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ, ਹੇ ਸੱਚੇ ਪਾਤਸ਼ਾਹ, ਮੈਂ ਤੁਹਾਡੇ ਤੋਂ ਕਿਰਾਇਆ ਕਿਵੇਂ ਲੈ ਸਕਦਾ? ਤੁਸੀਂ ਮੇਰੇ ਤੇ ਇੰਨੀ ਕੁ ਮਿਹਰਬਾਨੀ ਕਰ ਦਿਓ, ਇਸ ਨਦੀ ਤੋਂ ਪਾਰ ਤਾਂ ਮੈਂ ਤੁਹਾਨੂੰ ਦੁਨੀਆਂਦਾਰੀ ਤੋਂ ਲਾ ਦਿੱਤਾ, ਤੁਸੀਂ ਮੈਨੂੰ ਉਸ ਭਵਸਾਗਰ ਤੋਂ ਪਾਰ ਲਾ ਦਿਓ। ਤੇ ਬੈਰਾਗ ਦੇ ਵਿੱਚ ਆਣ ਕੇ ਫੁੱਟ-ਫੁੱਟ ਕੇ ਰੋਣ ਲੱਗਾ। ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਥਾਪੜਾ ਦਿੱਤਾ, ਉਸ ਦਾ ਪ੍ਰੇਮ ਪਿਆਰ ਦੇਖ ਕੇ ਆਸ਼ੀਰਵਾਦ ਦਿੱਤਾ ਕਿ ਜਾ, ਅੱਜ ਤੋਂ ਤੂੰ ਹੀ ਨਹੀਂ ਇਕੱਲਾ ਭਵਸਾਗਰ ਤੋਂ ਪਾਰ ਹੋਵੇਂਗਾ, ਤੇਰੀਆਂ 21 ਕੁਲਾਂ ਤਾਰਨ ਦੀ ਜ਼ਿੰਮੇਵਾਰੀ ਉਸ ਮਾਲਕ ਦੀ, ਉਸ ਅਕਾਲ ਪੁਰਖ ਦੀ ਹੋਵੇਗੀ। ਹਰੇਕ ਸਿੱਖ ਦੇ ਅੰਦਰ ਇਹ ਸੈਦੇ ਮਲਾਹ ਵਰਗੀ ਯਾਦ, ਤੜਫ, ਪ੍ਰੇਮ ਪਿਆਰ ਹੋਵੇ ਤਾਂ ਹੀ ਉਸ ਇਨਸਾਨ ਦਾ ਭਲਾ ਹੁੰਦਾ। ਜਿਸ ਇਨਸਾਨ ਦਾ ਉਹ ਪਰਮਾਤਮਾ ਭਲਾ ਕਰ ਦੇਵੇ, ਉਸ ਦੀਆਂ ਮਾਲਕ ਕੁਲਾਂ ਤਾਰ ਦਿੰਦਾ ਹੈ।
ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।